ਅਕਾਲੀ ਦਲ ਇੱਕ ਹੀ ਹੈ ਇੱਕ ਹੀ ਰਹੂਗਾ ਕਦੇ ਵੀ ਅਕਾਲੀ ਦਲ ਦੋ ਪੰਜਾਬ ਚ ਨਾਕਾਮਜੋ ਹੋਇਆ ਜਿੱਥੇ ਇੰਨਾ ਪਿਛਲੀ ਹਿਸਟਰੀ ਪੜ ਲਓ ਸਾਰੇ ਅਕਾਲੀ ਦਲ ਤਾਂ ਹਮੇਸ਼ਾ ਹੀ ਸੀਸਾਤ ਰਹੇ ਆ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਘਟੇ ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ ਮਾਨ ਸਾਹਿਬ ਦਾ 99 ਤੋਂ ਲੈ ਕੇ ਚੱਲੀ ਜਾਂਦਾ ਹੋਰਾਂ ਦੇ ਵਿੱਚ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ ਹੁਣ ਅਬਰਤਪਾਲ ਨੇ ਬਣਾ ਲਿਆ ਅਕਾਲੀ ਦਲ ਇਹ ਕਿੰਨੇ ਬਣੇ ਹੋਰ ਵੀ ਹੈਗੇ ਬਣੇ ਬੇ ਇਹ ਬਣਦੇ ਰਹਿੰਦੇ ਨੇ ਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਕੁੰਟਪਾਉਂਡ ਦੀਆਂ ਬਾਤਾਂ ਪੀਰੋ ਨੇ ਸਟਾਫ ਕੁਤਾ ਜੇ ਸਾਡੇ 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 ਨਹੀਂ ਪਹਿਲਾ ਵਾਲੇ ਵੀ ਸਾਡੇ ਚ ਹੀ ਗਏ ਸੀ ਜਿੰਨੇ ਹੁਣ ਤਾਂ ਹੀ ਬਣਿਆ ਉਹ ਸਾਡੇ ਚ ਹੀ ਗਏ ਆ ਜੇ ਕਾਂਗਰਸ ਸਾਡ ਬਣੂ ਤਾਂ ਕਾਂਗਰਸ ਚ ਜਾਊਗਾ ਜੇ ਕਾਲੀ ਦਲ ਬਣੂ ਤਾਂ ਸਾਡੇ ਚ ਰੁੱਸ ਕੇ ਜਾਂਦੇ ਉਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਦੇਖੋ ਨਾਮ ਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ ਪਰ ਇਸ ਵੇਲੇ ਜਿੰਨੇ ਵਰਕਰ ਆ ਜਿੰਦਾ ਸਿਸਟਮ ਆ ਸਾਰਾ ਉਹ ਕਾਲੀ ਦਲ ਦੇ ਨਾਲ ਹੀ ਆ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਚੋਣ ਨਿਸ਼ਾਨੇ ਕੋਰੇ ਨਹੀਂ ਲੱਗਦਾ ਰਾਸਟਰ ਵੀ ਨਹੀਂ ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ ਮੈਨੂੰ ਬਹਿਣ ਦੇ ਦੇਣੇ ਇਕ ਡੈਮੋਕਰੈਟਿਕ ਸਿਸਟਮ ਹੈ ਉਹ ਚੁਣੀ ਹੋਈ ਸਰਕਾਰ ਹੈ 27 ਦਿਨ ਰਹੂਗੀ ਉਸ ਤੋਂ ਬਾਅਦ ਲੋਕ ਫਿਰ ਚੁਣਨਗੇ ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਹੈ ਤੇ ਸ਼੍ਰੋਮਣੀ ਕਮੇਟੀ ਦਾ ਹੈ ਤੇ ਅਕਾਲੀ ਦਲ ਦੇ ਦਫ਼ਤਰ ਦਾ ਇਹ ਵੀ ਇਹ ਸਿਸਟਮ ਹੈ ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲ ਹੈ ਪੂਰੀ ਮੈਜੋਰਟੀ ਦੇ ਨਾਲ ਕੱਲ ਨੂੰ ਵੋਟਾਂ ਪੈਣਗੀਆਂ ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤੇ ਜੇ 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 ਮਰਜ਼ੀ ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ ਕੋਈ ਹੋਰ ਵੀ ਜਿੱਤ ਸਕਦਾ ਹੈ ਉਹਦੇ ਆਪੇ ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ ਸੰਵਿਧਾਨ ਦੇ ਮਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਜਲਦੀ ਜਲਦੀ ਉਹ ਵੀ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ ਪਰ ਜਿਵੇਂ ਸ਼ਿਵ ਸਹਿਰਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ ਉਹਦੇ ਨਾਲ ਐਮਪੀ ਵੀ ਜਾਦੇ ਚਲੇ ਗਏ ਸੀ ਐਮਐਲਏ ਵੀ ਜਾਦੇ ਚਲੇ ਗਏ ਸੀ ਡੈਲੀਗੇਟ ਵੀ ਜਾਦੇ ਚਲੇ ਗਏ ਸੀ ਉਹ ਜਲਦੀ ਜਲਦੀ ਪਾਰਟੀ ਦੋ ਫਾੜ ਹੋਈ ਸੀ ਅਸੀਂ ਤਾਂ ਜਲਦੀ ਜਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ ਸਾਡੇ ਤਾਂ ਇਕੱਠੇ ਡੈਲੀਗੇਟ ਤੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ ਉਹਨਾਂ ਦੀ ਅੱਡ ਭਰਤੀ ਹੈ ਸਾਡੀ 10 ਰੁਪਏ ਪ੍ਰਤੀ ਪਰਚੀ ਹੈ ਉਹਨਾਂ ਦੀ ਮੁਕਤ ਵਾਲੀ ਹੈ ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ ਸਾਰਾ ਚੀਜ਼ ਹੀ ਵੱਖਰੀ ਹੈ ਸੋ ਸਾਨੂੰ ਨਾ ਚੋਣ ਸ਼ਾਨ ਦਾ ਕੋਈ ਸਾਥ ਕੋਲ ਸਕਦਾ ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ ਨਾ ਸਾਡਾ ਕੋਈ ਦਫਤਰ ਖੋ ਸਕਦਾ ਜਿਹੜੇ ਉੱਪਰ ਤਾਂ ਵਧਾ ਕੇ ਮੱਤੀ ਮੱਤੀ ਪਿਛਲੇ ਦਿਨ ਰਹਾ ਹੱਥ ਜੋੜ ਕੇ ਗਿਆ ਕਿ ਸਾਨੂੰ ਆਪਸ ਆਣੀ ਆਪਾ ਕਿਉਂ ਹੋਈਏ 2027 ਦੇ ਸਰਕਾਰ ਬਣ ਗਈ 2027 ਦੇ ਸਰਕਾਰ ਬਣਾਉਣ ਲਈ ਕੋਈ ਮੋਜ ਕਰ ਰਹੇ ਹੋ ਦੋਨਾਂ ਤੱਕ ਵੀ ਦੁਵਾ ਰਹੇ ਤੁਸੀਂ ਕਿਉਂਕਿ ਤੁਹਾਡੇ ਚ ਗਏ ਹੋਣੀ ਹੋਣੀ ਗਏ ਆ ਕਹਿੰਦਾ ਅਸੀਂ ਸਰਕਾਰ ਬਣਾਉਣ ਦੇ ਖਾਤਰ ਅਪਰੋਚ ਨਹੀਂ ਕਰ ਰਹੇ ਸਰਕਾਰ ਤਾਂ ਸਾਡੇ ਲੋਕਾਂ ਨੇ ਬਣਾਉਣੀ ਆ ਲੋਕ ਪੜਾ ਦੇਣਗੇ ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ ਤੁਹਾਨੂੰ ਦੱਸਦੀ ਇਹ ਗੱਲ ਅਸੀਂ ਪੰਜਾਬ ਨੂੰ ਤਖਣਾ ਵੇਖਣਾ ਚਾਹੁੰਦੇ ਆ ਅਸੀਂ ਕਾਲੀ ਦਲ ਨੂੰ ਤਖਣਾ ਵੇਖਣਾ ਚਾਹੁੰਦੇ ਆ ਉਸ ਖਾਤਰ ਅਸੀਂ ਹਰਥਾਂ ਜਾਣ ਨੂੰ ਪਿਆਰ ਹੈ ਸਰਕਾਰ ਸਾਡੇ ਵਾਸਤੇ ਵੱਡੀ ਨਹੀਂ ਪੰਜਾਬ ਤੇ ਪਾਰਟੀ ਵੱਡੀ ਆ ਸਾਡੇ ਵਾਸਤੇ ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ ਬਾਫੀ ਦੀ ਗੱਲ ਆ ਬਾਲ ਸਾਹਿਬ ਦੀ ਬਾਲ ਸਾਹਿਬ ਨੇ ਕਾਲ ਤੱਕ ਸਭ ਤੋਂ ਮਾਫੀ ਮੰਗ ਲਈ ਭਾਵੇਂ ਉਹਨਾਂ ਨੇ ਕੋਈ ਗਰਾਹ ਕੀਤੇ ਵੀ ਨਹੀਂ ਸੀ ਉਹਨਾਂ ਨੇ ਵੀ ਮੰਗ ਲਈ ਉਹ ਤਾਂ ਮੈਂ ਜਾ ਕੇ ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਹਿ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰ ਦਿਓ ਵੀ ਕੋਈ ਹਰਜ ਨਹੀਂ ਹੈਗਾ ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ ਪਹਿਲ ਆਪਣਾ ਕਰਨ ਦਾ ਹੱਕ ਹੈ ਆਪਾਂ ਵੱਡੀ ਪਾਰਟੀ ਹੈ ਵੱਡੀ ਪਾਰਟੀ ਦਾ ਰਾਈਟ ਹੁੰਦਾ ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਦੇ ਵੀ ਆ ਜਾ ਜੇ ਕੋਈ ਗੱਲ ਹੋ ਗਈ ਰਸ ਰਸ ਗਿਆ ਤਾਂ ਆ ਜਾ ਤੋ ਆਪਾਂ ਇਸ ਕਰਕੇ ਪ੍ਰਧਾਨ ਜੀ ਨੂੰ ਇਸ ਤੇ ਕਰੀਤੀ ਅਪੀਲ ਕਰਨ ਦੀ ਬੇਨਤੀ ਕੀਤੀ ਸੀ ਉਹਨੇ ਤੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ ਕੇ ਚਲੋ ਯਾਰ ਜੇ ਕੋਈ ਮੈਥੋ ਗਲਤੀ ਹੋ ਗਈ ਤੁਸੀਂ ਆ ਜਾਓ ਤੇ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ ਗਵੰਡੀਆਂ ਦੇ ਪੈ ਜਾਂਦੇ ਆ ਭਰਾਵਾਂ ਦੇ ਪੈ ਜਾਂਦੇ ਆ ਸ਼ਰੀਕੇ ਜੀ ਪੈ ਜਾਂਦੇ ਆ ਜਦੋਂ ਇੱਕ ਦਿਨ ਆ ਕੇ ਮਾਫੀ ਮੰਗ ਲੈਂਦੀ ਆ ਫਿਰ ਦੂਜਿਆਂ ਦੇ ਛੱਡੋ ਯਾਰ ਹੁਣ ਬੁੱਕ ਗਿਆ ਕੰਮ ਹੁਣ ਮਾਫੀ ਮੰਗੇਗੇ ਇਦੋਂ ਦਾ ਕੋਈ ਲੜਾਈ ਨਹੀਂ ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦੇ ਆ ਕਿ ਆ ਜਾਓ ਇੱਥੇ ਇਕੱਠੇ ਹੋ ਕੇ ਸਾਰਾ ਕੋਈ ਫਾਇਦਾ ਜਿਹੜੀ ਇਹ ਲੜਾਈ ਹੈ ਇਹਦੇ ਨਾਲ ਥੋੜਾ ਤਾਂ ਵਟਿਆ ਨਹੀਂ ਜਾਣਾ ਡੱਕਾ ਹੀ ਕੱਖ ਵੀ ਨਹੀਂ ਵਟਿਆ ਜਾਣਾ ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਆ ਜਿਵੇਂ ਟੌੜਾ ਸਾਹਿਬ ਆਡੋਗੇ ਸੀ ਸਾਥੋ 2002 ਚ ਉਦੋਂ ਸਾਡਾ ਨੁਕਸਾਨ ਹੋ ਗਿਆ 12 13 ਸੀਟਾਂ ਉਹਨਾਂ ਕਰਕੇ ਸੀ ਹਰ ਗਈ 8 ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਬੰਦ ਹੋਣੀ ਸੋ ਉਹ ਸਾਡਾ ਥੋੜਾ ਬਹੁਤਾ ਹੋ ਸਕਦਾ ਉਹਦੇ ਨਹੀਂ ਸੀ ਐਕਟਿਵ ਰਮਾ ਗਿਆ ਲੋਕ ਸੋਚਾਂਗੇ ਸਾਰਾ ਕੁਝ ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ ਕਾਂਗਰਸ ਵਗੈਰਾ ਨੂੰ ਜਿਹਨੇ ਬਹੁਤ ਨੁਕਸਾਨ ਕੀਤਾ ਹੁਣ ਤਾਂ ਇਹ ਪੰਜਾਬ ਦਾ ਉਹਨੂੰ ਤਕੜਾ ਕਰਨਾ ਚਾਹੁੰਦੇ ਵੀ ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਅਕਾਲੀ ਦਲ ਜਿਉ ਪੰਜਾਬ ਦਾ ਭਲਾ ਚ ਕਿਹੜਾ ਆਪੇ ਹੋ ਜੂਗੀ ਆਪੇ ਹੋ ਜੂਗੀ ਲੋੜ ਹੀ ਨਹੀਂ ਕਹਿਣ ਦੀ ਪਤਾ ਹੀ ਹੁੰਦਾ ਆਪੇ ਹੋ ਜਾਂਦੀਆਂ ਹੁੰਦੀਆਂ ਜੇ ਹੁਣ ਵੋਟਾਂ ਅਸੀਂ ਵੜ ਲਾਂਗੇ ਤੇ ਫਿਰ ਵੱਧ ਕਿਵੇਂ ਹੋਊਗੀ ਤੁਸੀਂ ਵੀ ਸਿਆਣੇ ਆ ਪੱਤਰਕਾਰ ਤੁਸੀਂ ਦੱਸ ਦਿਓ ਕਿੰਦੀ ਵੱਧ ਹੋਊਗੀ ਕਿ ਜਿੱਥੇ ਵੀ ਹੈਗੀ ਹੈ ਤੇ ਜਿੱਥੇ ਕਿਹੜੀ ਜਿਹੜੀ ਵੀ ਉਤਾਰ ਆ ਨਾ ਨਹੀਂ ਉਹ ਇਹ ਇਹ ਤਾਂ ਇੱਕ ਵਾਰ ਹੀ ਆਏ ਸੀ ਇੱਕ ਵਾਰੀ ਬੱਸ ਇਹ ਨਹੀਂ ਆਉਣਗੇ ਜਦੋਂ 99 ਚ 12 ਆ ਗਈ ਬੜੀ ਚੜਾਈ ਸੀ ਨਾ ਮੁੜ ਕੇ ਨਹੀਂ ਆਇਆ ਇਹ ਇਹ ਹਾਲ ਇਦਾਂ ਦਾ ਹੈ ਇਹ ਨਹੀਂ ਆਉਂਦੇ ਕੋਈ ਕੋਈ ਬਖਰੇਵਾ ਨਹੀਂ ਐਵੇਂ ਆਕੜ ਦੀ ਗੱਲ ਹੈ ਹੈ ਹਾਉਮੇ ਕੋਈ ਮਸਲਾ ਹੀ ਨਹੀਂ ਹੈਗਾ ਕੋਈ ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ ਉਸੇ ਹੱਲ ਕਰਨ ਤਿਆਰ ਕੋਈ ਗੱਲ ਦੱਸੋ ਅਸੀਂ ਮੰਨ ਲਾਂਗੇ ਤੁਹਾਨੂੰ ਕੋਈ ਜਿਹੜੀ ਤੁਹਾਡੀ ਜਾਇਜ਼ ਗੱਲ ਆ ਮੰਨਾਂਗੇ ਤੁਹਾਨੂੰ ਇਜਤਿਮਾਰ ਵੀ ਪੂਰਾ ਦੇਵਾਂਗੇ ਸਤਕਾਰ ਵੀ ਪੂਰਾ ਦੇਵਾਂਗੇ ਸਭ ਕੁਝ ਦੱਸੋ ਤਾਂ ਸਹੀ ਆ ਕੇ ਵੀ ਰੌਲਾ ਕੀ ਹੈ ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ ਪ੍ਰਧਾਨ ਦੋ ਵਾਰੀ ਤਾਂ ਦੇ ਹਟਾ ਔਰ ਕਿੰਨੀ ਵਾਰ ਕਿ ਦੇਵੋ ਮੇਰੇ ਕਹਾ ਸਾਰੇ ਕਿਹਨਾਂ ਕਹਿ ਰਹੇ ਹੋ ਉਹ ਕਾਲੀਗਨ ਵੀ ਕਹਿੰਦਾ ਹੈ ਕਿ ਪ੍ਰੋਗਰੈਸੀਆਂ ਨੇ ਬਿਆਨ ਵੀ ਪਿਛਲੇ ਸਮੇਂ ਚ ਆਇਆ ਹੈ ਕਿ ਜਾਂ ਨੂੰ ਥਾਲੀਦਨ ਨੂੰ ਜੌਨਰ ਖਰਾਬ ਹੋ ਚੁਗੀ ਹੈ ਪੰਜਾਬ ਇਸ ਇਹ ਠੀਕ ਹੈ ਗੱਲ ਬਿਲਕੁਲ ਜਿਹੜੀ ਪੰਜਾਬ ਦੀ ਮਦਈ ਪਾਰਟੀ ਕਾਲੀਦਾ ਦਾ ਇਸ ਪਾਰਟੀ ਦਾ ਬਹੁਤ ਵੱਡਾ ਕਰਾਨੀ ਕੁਰਬਾਨੀਆਂ ਪਰ ਇਤਿਹਾਸ ਹੈ ਬੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਪਰਿਆ ਜਿਹਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਐਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ ਚਾਹੇ ਮੁਗਲਾਂ ਵੇਲੇ ਲੈ ਲਓ ਚਾਹੇ ਅੰਗਰੇਜ਼ਾਂ ਵੇਲੇ ਲੈ ਲਓ ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵੇਲੇ ਲੈ ਲਓ ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ ਕਈ ਲੱਖ ਬੰਦਾ ਆਪਣਾ ਵਟਵਾਰੇ ਚ ਮਾਰਿਆ ਗਿਆ ਸੀ ਕਰੋਨਾ ਆਰਬਾਂ ਦੀ ਜਾਇਦਾਦ ਆਪਣੀ ਉੱਧਰ ਰਹਿ ਗਈ ਸਾਰੇ ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ ਸੋ ਪੰਜਾਬੀ ਨੂੰ ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ ਆਪਾਂ ਨੂੰ ਪੰਜਾਬ ਜੇ ਜਵਦਾਰੋਂ ਆਪਾਂ ਬਾਰਡਰ ਸਟੇਟ ਐ ਫਿਰ ਸਾਰਾ ਮੁਲਕ ਕੀ ਵਧੀਆ ਹੈਗਾ ਆਰਾਮ ਦੀ ਰੋਟੀ ਖਾਂਦਾ ਅੱਜ ਵੀ ਤੁਸੀਂ ਲੈ ਲਓ ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਆ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ 'ਚ ਕੋਈ ਰੌਲਾ ਪੈਂਦਾ ਜੇ ਚਾਰ ਬੰਦੇ ਵਰਦੇ ਤਾਂ ਦੋ ਆਪਣੇ ਪੰਜਾਬ ਦੇ ਹੁੰਦੇ ਆ ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਹੋਈਆਂ ਨੇ ਜੀ ਆਪ ਸਾਹਿਬ ਜੀ ਜੀ ਭਾਈ ਜੀ ਜੀ ਕਿਆ ਜਾ ਰਿਹਾ ਹੈ ਇਹ ਬਹੁਤ ਕੁਝ ਬਲੋ ਪਿੰਡ ਕਾਟ ਦੇ ਬਲਕੋ ਕਾਲੀਦਾਲ ਚ ਤਾਂ ਉਹ ਹੈ ਹੀ ਨਹੀਂ ਸੀਗਾ ਕਾਲੀਦਾਲ ਦਾ ਝਟਕਾ ਤਾਂ ਲੱਗੇ ਤਾਂ ਜੋ ਆਪਣੇ ਚ ਹੋਵੇ ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ ਮੈਨੂੰ ਲੱਗਦਾ ਕਿ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਕਿ ਕਿਹੜੀ ਕਿਹੜੀ ਛੁੱਟ ਜਾਂਦਾ ਕਦੋਂ ਆ ਜਾਂਦਾ ਜਦੋਂ ਉਹ ਜਾਂਦਾ ਉਹ ਕਾਲੀਵਲ ਚੋਂ ਵੀ ਐਮਪੀ ਬਣਿਆ ਉਹ ਆਪ ਚੋਂ ਵੀ ਐਮਪੀ ਬਣਿਆ ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ ਮੇਰਾ ਉਹ ਤਾਂ বিজেਪ ਚੋਂ ਗਿਆ ਫਿਰ ਹੁਣ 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 ਬੀਜੇਪ ਚੋਂ ਗਿਆ ਤਾਜ਼ਾ ਬੀਜੇਪ ਚੋਂ ਗਿਆ ਮੇਰਾ ਮਤਲਬ ਗਿਣਤੀ ਨਹੀਂ ਪੰਜ ਛੀ ਪਾਰਟੀਆਂ ਦਾ ਤਾਂ ਆਪਾਂ ਨੂੰ ਪਤਾ ਹੀ ਬਦਲ ਹਟਿਆ ਤੇ ਜਿਹੜੇ ਬੰਦੇ ਦਾ ਇਹ ਕਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ ਉਹ ਉਹਨਾਂ ਨੂੰ ਇਹਦੇ ਬੰਦੇ ਸਹੰੜਨੇ ਹੋਣ ਸਭ ਤੋਂ ਜੇ ਇਹਦੇ ਬੰਦੇ ਲੈ ਕੇ ਚੱਲਣਗੇ ਫਿਰ ਤੇ ਚਿੱਲੇ ਹੀ ਪਿਆ ਕਰੀਦਾ ਜਿੱਦ ਇੱਕਦਮ ਗੱਲ ਹੋ ਜਾਂਦੀ ਕਿ ਬੀਜੇਪ ਨਾਲ ਸਹਮਤਾ ਹੋ ਰਹੀ ਹੈ ਕੋਈ ਨਾ ਉਮੀਦ ਉਹ ਤਾਂ ਸਭ ਜਿਹਾ ਹੁੰਦਾ ਤਾਂ ਦੋਨੇ ਪਾਰਟੀਆਂ ਨੇ ਕਰਨਾ ਇੰਦਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੂੰ ਪਤਾ ਵੀ ਹੋਣਾ ਹੈ ਨਹੀਂ ਹੋਣਾ ਉਹਨਾਂ ਨੇ ਕਰਨਾ ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ ਨਹੀਂ ਸੁਣ ਲੋ ਨਾ ਗੱਲ ਤੇਰੀ ਮੈਂ ਉਹੀ ਗੱਲ ਤੇ ਆਉਂਦਾ ਸੀ ਤੁਸ ਕਾਲੀ ਕਿਉਂ ਕਰਦੇ ਉਹ ਉਹਨਾਂ ਦੇ ਘਰ ਉਧਰ ਦੋ ਬੰਦੇ ਨੇ ਮੋਦੀ ਸਾਹਿਬ ਤੇ ਸ਼ਾਹ ਜੀ ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ ਹੋਰ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ ਜੀ ਤਿੰਨ ਬੰਦਿਆਂ ਦੀ ਗੱਲ ਮਿਲ ਗਈ ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਵੱੱਤ ਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ ਕੋਈ ਵੀ ਚੀਜ਼ ਅਸੰਭਵ ਨਹੀਂ ਹੈ ਜੀ ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ ਹੈ 67 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 77 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 97 'ਚ ਕੀਤਾ 7 'ਚ ਕੀਤਾ 12 'ਚ ਕੀਤਾ ਵਧੀਆ ਰਾਜ ਚੱਲਿਆ ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਭਾਜਪਾ ਕਾਲੀਦਾਸ ਦੀ ਗਵਰਨਮੈਂਟ ਮਿਲੀ ਮਿਲੇ ਫਿਰ ਮੇਰੀ ਇੱਕ ਆਪਣੀ ਸੋਚ ਹੈ ਪਾਰਟੀ ਦਾ ਸਾਰਿਆਂ ਪਤਾ ਹੀ ਹੈ ਸਰ ਸੈਂਟਰ ਬਿਨਾ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ ਸੈਂਟਰ ਬਿਨਾ ਕੋਈ ਸੂਬੇ ਦੀ ਸਰਕਾਰਾਂ ਨੂੰ ਚਲਾਉਣਾ ਬਹੁਤ ਔਖਾ ਹੈ ਕਿਉਂਕਿ ਸਾਰੀਆਂ ਪਾਵਰਾਂ ਸੈਂਟਰ ਹੌਲੀ-ਹੌਲੀ ਆਪਣੇ ਕੋਲੇ ਲੈ ਗਈ ਚਾਹੇ ਕਿਸੇ ਦਾ ਚਾਹੇ ਪਹਿਲਾਂ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ ਕੁ ਸਾਰੀਆਂ ਹੁਣ ਅੱਜ ਹੈਲਥ ਡਿਪਾਰਟਮੈਂਟ ਹੈ এডੂਕੇਸ਼ਨ ਹੈ ਰੂਰਲ ਡਿਵੈਲਪਮੈਂਟ ਹੈ ਸ਼ਹਿਰੀਆਂ ਅਰਬਨ ਡਿਵੈਲਪਮੈਂਟ ਹੈ ਸਾਰੀਆਂ ਪਾਵਰਾਂ ਦਾ ਪੈਸੇ ਉੱਥੋਂ ਆਉਂਦੇ ਨੇ ਵਿੱਚੇ ਸੇ ਰੱਖੀ ਬੈਠੇ ਨੇ ਇੰਨੇ ਫੰਡ ਪਾਓ ਇੰਨਾ ਥੋੜੂ ਬਲੂ ਇੰਨੇ ਪਾਓ ਇੰਨਾ ਥੋੜੂ ਬਲੂ ਉਹ ਸਾਰੀਆਂ ਹੀ ਪਾਵਰਾਂ ਜਿਆਦਾ ਉਹਨਾਂ ਕੋਲੇ ਆ ਉਹਨਾਂ ਇੱਕ ਇਸ ਟੇਟਾ ਨੂੰ ਕੱਲੀਆਂ ਨੂੰ ਚੱਲਣ ਜੋਗਾ ਸੈਂਟਰ ਦੀ ਗੰਮ ਪਾਰਟੀ ਕਰੇ ਛੱਡਿਆ ਹੀ ਨਹੀਂ ਹੈਗਾ ਸੋ ਹਾਂ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰੜਕੇ ਤਾਂ ਜਿਹ ਹੈਗਾ ਫਾਇਦਾ ਸਾਡੇ ਕੋਲ ਉਹਨਾਂ ਨਾਲ ਜਿਆਦਾ મતਭੇਦ ਵੀ ਹੈ ਨਹੀਂ ਇਹੋ ਜਿਹੇ ਨਿੱਕੇ ਮੋਟੇ મતਭੇਦ ਆ ਉਹ ਠੀਕ ਹੋ ਗੱਲ ਤੁਸੀਂ ਬੀਜੇਪੀ ਉੱਤੋਂ ਸਾਰੇ ਬੋਲਦੇ ਆ ਨਾ ਵੀ ਨਹੀਂ ਕਰਨਾ ਅਸੀਂ ਕਹਿੰਦੇ ਤੁਸੀਂ ਕੱਲੇ ਬੀਜੇਪੀ ਦੇ ਲੀਡਰ ਤੋਂ ਜਿਹੜੇ ਨੂੰ ਮਰਜ਼ੀ ਤੇ ਇਹੋ ਕਰਦੇ ਤੁਸੀਂ ਜਿਹਨੂੰ ਮਰਜ਼ੀ ਉਹ ਕਹਿਣਗੇ ਹੋਣਾ ਚਾਹੀਦਾ ਜਰ ਫਾਇਦਾ ਫਿਰ ਅਸੀਂ ਜਿੱਤ ਜਾਗੇ ਜੋ ਕੱਲੇ ਨਹੀਂ ਸੀ ਜਿੰਦੇ ਉਹ ਵੀ ਕਹਿੰਦੇ ਐਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲੋ ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ ਕੱਲੇ-ਕੱਲੇ ਨੂੰ ਕਰ ਲਓ ਜਿਹਨੂੰ ਮਰਜ਼ੀ ਇਹ ਵੀ ਕਹਿਣਗੇ ਹੋ ਜੇ ਜਿੰਨੇ ਮਰਜ਼ੀ ਹੁਣ ਚ ਫਾਇਦਾ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਚਾਹੁੰਦੇ ਆ ਐਸੋੜੇ ਕਿਤੇ ਗੱਲ ਕਰ ਲੋ ਕਿਸਾਨ ਸਭ ਤੋਂ ਵੱਧ ਉੱਤੋਂ ਸੀ ਬੀਜੇਪੀ ਦੇ ਕਿਸਾਨ ਵੀ ਹੁਣ ਕਹਿੰ ਵਪਾਰੀ ਮਜ਼ਦੂਰ ਕਿਸਾਨ ਦੁਕਾਨਦਾਰ ਸਾਰੇ ਲੋਕਾਂ ਨੇ ਹੁਣ ਇਸ ਵੇਲੇ ਸਮਝੋਤਾ ਕਰੋ ਇਹ ਫਾਇਦਾ ਇਹਨਾਂ ਨੂੰ ਮਦਦੋਂ ਲਾਓ ਸਾਰਿਆਂ ਨੂੰ ਕਾਗਰਸ ਨਹੀਂ ਹੋਣੀ ਚਾਹੀਦੀ ਦੁਬਾਰਾ ਆਪ ਨਹੀਂ ਚਾਹੀਦੀ ਅਸੀਂ ਦੇਖ ਲਿਆ ਜਿੰਨੇ ਕੰਮ ਹੋਇਆ ਇਕਾਦੀ ਦਲ ਦੇ ਰਾਜ ਚ ਹੋਇਆ ਜਿੰਨੀ ਡਿਵੈਲਪਮੈਂਟ ਹੋਈ ਇਕਾਦੀ ਦਲ ਦੇ ਰਾਜ ਚ ਹੋਇਆ ਜਿੰਨੀਆਂ ਸੁਖ-ਸੁਭਤਾ ਮਿਲੀਆਂ ਇਕਾਦੀ ਦਲ ਦੇ ਰਾਜ ਚ ਮਿਲੀਆਂ ਨੇ ਸੋ ਲੋਕੀ ਚਾਹੁੰਦੇ ਨੇ ਹੁਣ ਅਸੀਂ ਲੋਕਾਂ ਦੀ ਗੱਲ ਹੈ ਤੇ ਲੋਕਾਂ ਦੀ ਗੱਲ ਤੋਂ ਕਿਸੇ ਤੋਂ ਪਿੱਛੇ ਨਹੀਂ ਹਟਿਆ ਜਾਣਾ ਜਿਹੜੀ ਗੱਲ ਲੋਕ ਚਾਹੁੰਦੇ ਹੁੰਦੇ ਹਨ ਉਹ ਗੱਲ ਖੀਰ ਕਰਨੀ ਪੈਂਦੀ ਹੈ ਹਾਂਜੀ ਬ੍ਰਹਮਚਾਰੀ ਪ੍ਰਧਾਨ ਜੀ ਪ੍ਰਧਾਨ ਜੀ ਬਾਈ ਉਹਨਾਂ ਨਾਲੋਂ ਜ਼ਿਆਦਾ ਸਿਆਣਾ ਹੈ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਪ੍ਰਧਾਨ ਦੀ ਡਿਊਟੀ ਬੋਲਣਾ ਨਹੀਂ ਹੁੰਦਾ ਜਿੰਨਾ ਚਿਰ ਕੋਈ ਗੱਲ ਸਿਰੇ ਨਾ ਚੜ ਜਾਏ ਉਹਨਾਂ ਚਿਰ ਬੋਲਣਾ ਨਹੀਂ ਹੁੰਦਾ